ਮਨ ਤਾਂ ਨਹੀਂ ਕਰਦਾ, ਪਰ ਸੋਹਣੇ ਦੇਖੋ ਬਈ ਕਿੰਨੇ, ਇੰਨਾ ਜ਼ਿਆਦਾ ਸੋਹਣਾ ਰੰਗ ਦਾ, ਨੀਲੇ ਰੰਗ ਦਾ ਇਹਦਾ ਦਾ ਵੀ ਮੈਨੂੰ ਤਾਂ ਜਿੱਥੇ ਤੱਕ ਲੱਗਦਾ ਨੀਲੀਆਂ ਹੀ ਅੱਖਾਂ ਹੋਣੀਆਂ ਇਹਨਾਂ ਦੀਆਂ, ਜੇ ਅੱਖਾਂ ਖੁੱਲ੍ਹ ਗਈਆਂ। ਮੈਨੂੰ ਤਾਂ ਇੰਨਾ ਚਾਅ ਚੜ੍ਹਿਆ ਵਾ ਤਾਂ ਮੈਂ ਕਿਹਾ ਲੈ ਵੀ ਘਰਾਂ ਰੌਣਕ ਵਾਲਾ ਕੰਮ ਫੇਰ ਹੋ ਗਿਆ। ਪਰ ਜੋ ਲਿਖਿਆ ਹੋਇਆ ਤੁਸੀਂ ਕਹੀ ਮਾੜੀ ਜੋ ਲਿਖਿਆ ਵਾ ਬਾਈ ਉਨਾ ਕੁ ਹੋਣਾ, ਦਾਣਾ ਪਾਣੀ ਇੰਨਾ ਕੁ ਦਾ ਇਹਦਾ।
ਕਬੂਤਰ ਬਹੁਤ ਜ਼ਿਆਦਾ ਹੀ ਸੋਹਣੇ ਨੇ, ਸਾਰੇ ਨੀਲੇ ਤੇ, ਬਾਕੀ ਇੱਕ ਆਹ ਭੂਰੀ ਕੁੱਤੀ ਦੀ, ਬਾਕੀ ਸਾਰੇ ਕੁੱਤੇ ਨੀਲੇ ਤੇ। ਬਾਕੀ ਹੁਣ ਇਹਨੂੰ ਕੱਢਦੇ ਆ ਬਾਹਰ, ਘੁਮਾਉਂਦੇ ਆ ਇਹਨੂੰ ਤੇ ਕਬੂਤਰਾਂ ਨੂੰ ਫਿਰ ਦੱਬੇ ਆਈਏ, ਫਿਰ ਸਫਾਈ ਵੀ ਕਰਦੀ ਆ ਨਾਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਅੱਜ ਹੀ ਮੱਕੀ ਨੂੰ ਪਾਣੀ ਲਾਉਣ ਲੱਗੇ ਪਏ ਆ। ਸਪਰੇਅ ਕਰੀ ਤੀ ਆਪਾਂ ਨੇ ਸੁੰਡੀ ਦੀ, ਚਾਰ ਤਿੰਨ ਚਾਰ ਦਿਨ ਹੋ ਚੱਲੇ। ਬਾਕੀ ਅੱਜ ਪਾਣੀ ਲਾਉਣ ਲੱਗੇ ਆ ਕਿਉਂਕਿ ਹੁਣ ਜ਼ਿਆਦਾ ਰੜੀ ਵੀ ਦੀ ਧਰਤੀ ਐਨ ਪੂਰੀ, ਮੱਕੀ ਨੂੰ ਕੋਈ ਪਾਣੀ ਨਹੀਂ ਲਾਇਆ ਤਾਂ ਆਪਾਂ ਨੇ, ਹੁਣ ਪਹਿਲਾਂ ਪਾਣੀ ਲਾਉਣ ਲੱਗੇ ਆ। ਤੇ ਜਿਹੜੀ ਸੁੰਡੀ ਜੀ ਹੈਗੀ ਤੀ ਉਹ ਸਾਰੀ ਮਰ ਲਈ, ਮੱਕੀ ਹੁਣ ਐਨ ਦੁਬਾਰੇ ਚੱਲ ਪਈ ਉੱਖਣੀ। ਬਾਕੀ ਹੁਣ ਪਾਣੀ ਦੀ ਲੋੜ ਤੀ, ਪਾਣੀ ਆਪਾਂ ਨੇ ਲਾ ਤਾ। ਤੇ ਬਾਕੀ ਇੱਧਰ ਕਣਕਾਂ ਵੀ ਬਾਈ ਦੋ ਦਿਨ ਚ ਰੰਗ ਬਦਲ ਗਈਆਂ, ਧੁੱਪ ਇੰਨੀ ਜ਼ਿਆਦਾ ਕੈੜੀ ਆ ਪਈ ਆ ਹੁਣ। ਤੇ ਉੱਧਰਲੀ ਤਾਂ ਆਪਣੀ ਜ਼ਿਆਦਾ ਥੋੜ੍ਹੀ ਜੀ, ਇੱਧਰ ਵੀ ਵੈਸੇ ਪੰਜਾਹ ਪਰਸੈਂਟ ਫਰਕ ਪੈ ਗਿਆ ਉੱਦਣ ਦਾ। ਪਹਿਲਾਂ ਉੱਦਣ ਥੋੜ੍ਹੀ ਥੋੜ੍ਹੀ ਹਰਿਆਈ ਵਰਤੀ, ਅੱਜ ਹੁਣ ਲੋ ਚੱਲ ਰਹੀ ਐ ਐਨ, ਤੇ ਐਨ ਪੂਰੀ ਹੋ ਗਈ ਆਪਣੀ ਹੁਣ। ਇਹਦਾ ਜੱਗੇ ਇਹਨਾਂ ਦੀ ਥੋੜ੍ਹੀ ਹਰੀ ਚ ਆ, ਇਹਦਾ ਗਿਰੀ ਕਰਕੇ ਥੋੜ੍ਹੀ ਹਰੀ ਝਲਕ ਪੈਂਦੀ ਆਪਣੀ ਖੜੀ ਆ, ਉਹਦੇ ਕਰਕੇ ਹੁਣ ਐਨ ਪੂਰੀ ਪੱਕਣ ਲੱਗ ਗਈ ਸਾਰੀ ਕਣਕ। ਬਾਕੀ ਹੁਣ ਪਾਣੀ ਛੱਡਿਆ ਪਿਆ ਆ, ਡੇਢ ਕੁ ਗਿਆਰਾਂ ਰਹਿ ਗਏ, ਇੱਕ ਉਹ ਪਰਾਂ ਵਾਲਾ, ਇੱਕ ਹੋਰ ਰਹਿੰਦਾ। ਤੇ ਛਿਟੀਆਂ ਨੂੰ ਉਰੇ ਵੀ ਬਾਈ ਪੱਤੇ ਜਿਹੇ ਆ ਗਏ। ਬਾਕੀ ਹੁਣ ਪਾਣੀ ਉਰੇ ਵੀ ਲਾਈ ਜਾਂਦੇ ਆਪਾਂ, ਡਿੱਗੀ ਦੇ ਕੋਲ ਤੇ ਹੈਗਾ ਭਰਦੀ ਦਾ। ਬਾਕੀ ਦੇਖਦੇ ਹਾਂ ਹੁਣ ਇਹ ਕਾਮਯਾਬ ਹੁੰਦੀਆਂ ਛਿਟੀਆਂ ਜਾਂ ਨਹੀਂ। ਦੁਨੀਆ ਵੈਸੇ ਬਾਈ ਉੱਦਣ ਦਾ ਪਾਣੀ ਪਾਉਣ ਲੱਗੇ ਵੇ ਆ, ਕੱਲ੍ਹ ਨਹੀਂ ਪਿਆ, ਕੱਲ੍ਹ ਵੀ ਟਾਈਮ ਨਹੀਂ ਲੱਗਿਆ, ਕੱਲ੍ਹ ਕੰਮ ਬਹੁਤ ਆ ਤੇ ਉਹਦੇ ਕਰਕੇ ਟਾਈਮ ਨਹੀਂ ਲੱਗਿਆ ਹੈਗਾ। ਅੱਜ ਆਪਾਂ ਨੇ ਟੁੱਲੂ ਪੰਪ ਲਾ ਕੇ ਪਾਣੀ ਪਾਉਣਾ, ਐਨ ਚੰਗੀ ਤਰ੍ਹਾਂ ਨਲਾ ਦੇਣੀ ਆ, ਭਰ ਦੇਣੀ ਆ। ਬਾਕੀ ਉਹਦੇ 'ਚ ਹੁਣ ਚਾਚੇ ਨੇ ਹੀ ਕਹਿੰਦੇ ਵੀ ਲੋੜ ਨਹੀਂ ਹੈਗੀ ਸੁਹਾਗਾ ਜਾਂ ਰੂਟਾਵੇਟਰ ਮਾਰਨੇ ਵੀ ਰਹਿਣ ਦੇ, ਵੀ ਗੰਨੇ ਦਾ ਜੰਮ ਵਧੀਆ ਹੋਊਗਾ ਤੇ ਉਹ ਕਰ ਦੂੰਗੇ ਤਰਫਾਲੀ ਨਾਲ ਨਾ ਇੱਕ ਵਾਰੀ ਸੀੜ ਦੂੰਗੇ ਆਪਾਂ। ਬਾਕੀ ਫਿਰ ਪਤਲੀ ਪਤਲੀ ਮਿੱਟੀ ਪੈ ਜੂਗੀ ਉਹਦੇ ਪਰ। ਹਜੇ ਕੱਖ ਹੋਰ ਨਿਕਲੇ ਆਵੇ, ਜੀਰੀ ਜੀ ਉਹ ਆ, ਕੱਖ ਵੀ ਹੈ ਨਹੀਂ ਇੰਨਾ, ਡੀਲਾ ਤਾਂ ਹੈ ਨਹੀਂ, ਘੱਟੇ ਆ ਤੇ ਉਹਦੇ ਕਰਕੇ ਫਿਰ ਆਪਾਂ ਰੋਕੇ ਤੇ ਨਹੀਂ ਤਾਂ ਰੂਟਾਵੇਟਰ ਨਾਲ ਉੱਤੇ ਵਾਹੁਣਾ ਤਾਂ ਉਹਦੇ ਪਰ। ਬਾਕੀ ਹੁਣ ਇਹਨੂੰ ਪਾਣੀ ਲਾ ਕੇ ਉੱਧਰ ਨਾਲ ਨਾਲ ਦੀ ਨਾਲ ਆਪਾਂ ਨੇ ਕੱਖ ਵੱਢਤੇ।
ਜਾਨੂੰ ਇਹ ਗਿਆਰਾਂ ਭਰਿਆ ਤੇ ਆਹ ਭਰ ਕੇ ਫਿਰ ਚੱਲਦੇ ਆ ਪਿੰਡ ਨੂੰ। ਤੇ ਉੱਧਰ ਹੀਰੇ ਦਾ ਵੀ ਹੁਣ ਪੂਰਾ ਬਈ ਖਿਆਲ ਰੱਖਿਆ ਜਾਂਦਾ ਪੂਰੀ, ਉੱਧਰ ਵੀ ਵੀ ਐਨ ਪੂਰੀ ਨਿਗਾਹ ਏ। ਤੇ ਹੁਣ ਪੂਰਾ ਤਿਆਰ ਕਰਕੇ ਉੱਦਣ ਬਲੌਗ 'ਚ ਲਿਆਉਣਾ, ਉਹ ਤੋਂ ਪਹਿਲਾਂ ਨਹੀਂ ਬਈ ਦਿਖਾਉਣਾ ਆਪਾਂ ਨੇ। ਹੁਣ ਐਨ ਪੰਦਰਾਂ ਵੀਹ ਦਿਨ 'ਚ ਕਰ ਦੇਣਾ ਆਪਾਂ ਨੇ ਰੈਡੀ। ਪੰਦਰਾਂ ਕੁ ਤਰੀਕ ਤੱਕ ਦੇਖਦੇ ਹਾਂ ਉਹਨੂੰ, ਫਿਰ ਹੋ ਜਾਣਾ ਵੈਸੇ ਤਾਂ ਪੰਦਰਾਂ ਤਰੀਕ ਤੱਕ ਪੂਰਾ ਰਾਜੀ ਉਹਨੇ। ਹੁਣ ਵੀ ਪੰਜਾਹ ਪਰਸੈਂਟ ਫਰਕ ਪੈ ਗਿਆ ਉਹਦਾ। ਤੇ ਬਾਕੀ ਹੁਣ ਉਹਦੇ ਪੈਰ ਪੂਰ ਵੀ ਬਣਾਉਣੇ, ਐਤਵਾਰ ਨੂੰ ਪੈਰ ਵੀ ਬਣਵਾ ਦੇਣੇ। ਬਾਕੀ ਚੱਲ ਰਿਹਾ ਵਧੀਆ ਕੰਮ ਕਾਰ ਹੁਣ। ਲਓ ਵੀ ਬਾਕੀ ਅੱਜ ਆਪਣੇ ਗੰਨਾ ਘੜਨ ਲੱਗੇ ਵੇ ਬੰਦੇ। ਤੇ ਕੱਲ੍ਹ ਕਾਲੇ ਚਾਚੇ ਦੇ ਲੱਦ ਹੋ ਗਿਆ ਤਾਂ, ਬਾਕੀ ਅੱਜ ਆਪਣੀ ਵਾਰੀ ਆਈ ਤੀ। ਕੱਲ੍ਹ ਥੋੜ੍ਹਾ ਜਿਹਾ ਵੱਢਿਆ ਵਾ ਤਾ ਇਹਨਾਂ ਨੇ ਖੂੰਜਾ। ਆਹ ਸਾਡੇ ਗੰਨਾ ਵੀ ਬਈ ਤਕੜਾ ਤਾਂ, ਅੱਜ ਨੌ ਬੰਦੇ ਲੱਗੇ ਹੋਏ ਆ, ਨੌ ਦੀ ਬੱਸ ਹੋਈ ਪਈ ਆ। ਇੱਕ ਗਰਮੀ ਬਹੁਤ ਹੋ ਗਈ ਹੁਣ, ਕਹਿੰਦੇ ਰੂਹ ਨਹੀਂ ਕਰਦੀ ਵੀ ਆਹ ਟਾਈਮ 'ਚ ਛਿੱਲਣ ਨੂੰ। ਬਾਕੀ ਹੁਣ ਬਿੰਦਰ ਬਾਈ ਟਰਾਲਾ ਲੈ ਕੇ ਬੁਲਾ ਲਿਆ ਤਾਂ ਆਪਾਂ ਨੇ, ਲਾ ਕੇ ਚਲੇ ਗਿਆ। ਤੇ ਆਪਾਂ ਨੇ ਉਰੇ ਤੇ ਲਦਾ ਲੈਣਾ, ਉਰੇ ਤੇ ਲੱਦ ਕੇ ਸਿਪ ਸਿਪ ਫਿਰ ਆਹ ਪਰਚੀ ਸਾਰਾ ਇੱਧਰਲਾ। ਤੇ ਕਾਲਾ ਚਾਚਾ ਕਹਿੰਦਾ ਇੱਧਰ ਨੂੰ ਹੀ ਕੱਢ ਲਿਓ, ਫਿਰ ਉਰੇ ਨੂੰ ਕੱਢੂਗੇ, ਜੇ ਲੋਟ ਲੱਗੇ ਤਾਂ ਇੱਧਰ ਨੂੰ ਦੇਖ ਲਾਂਗੇ। ਬਾਕੀ ਉੱਥੇ ਰੈਂਪ ਜਿਹਾ ਨਹੀਂ ਹੈਗਾ, ਤਾਂ ਕਰਕੇ ਇੱਧਰ ਨੂੰ ਹੀ ਕੱਢਣਾ ਪੈਣਾ। ਤੇ ਗੰਨਾ ਵੀ ਬਾਈ ਬਹੁਤ ਹੋ ਜਾਣਾ ਆਪਣਾ ਵਾਲਾ। ਇੱਧਰਲੀ ਸਾਈਡ ਸਾਰਾ ਹੀ ਗੰਨਾ ਤਗੜਾ ਤਾਂ, ਇਹ ਵੀ ਕਹਿੰਦੇ ਆ ਵੀ ਹਾਂ ਗੰਨਾ ਹੈਗਾ, ਵੀ ਪਤਾ ਲੱਗਦਾ ਬਾਈ ਵਜਨ ਵੀ ਗੰਨੇ 'ਚ, ਊਂ ਵੀ ਲੰਬਾਈ ਬਥੇਰੀ ਆ ਤੇ ਮੋਟਾ ਵੀ ਗੰਨਾ ਪੂਰਾ ਹੋਇਆ ਪਿਆ। ਬਾਕੀ ਇੰਨੀ ਕੁ ਜਗ੍ਹਾ ਇੱਕ ਇੱਥੇ ਤੋਂ ਲੈ ਕੇ ਆਹ ਤਿੰਨ ਲਾਈਨਾਂ ਆਹ ਹੈ, ਤਿੰਨ ਲਾਈਨਾਂ 'ਚੋਂ ਇੱਧਰ ਆ ਵੀ ਵੱਢਿਆ ਪਿਆ ਤਾਂ ਥੋੜ੍ਹੀ ਜਿਹੀ ਉਹ ਲਾਈਨਾਂ ਦੋ ਆਹ ਉਹ ਤਿੰਨ ਸਿਰੇ ਵੀ ਨਹੀਂ ਜਾਂਦੀਆਂ। ਇਹ ਇੱਕ ਥੋੜ੍ਹਾ ਜਿਹਾ ਆਹ ਪਿਆ ਇੱਧਰ। ਤਿੰਨ ਸੌ ਪਚਾਸੀ ਭਰੀ ਹੋ ਗਈ ਤੀ ਤਕਰੀਬਨ। ਬਾਕੀ ਹੁਣ ਉਹ ਲੱਗੇ ਵੇ ਆ ਵੱਢਣ ਤੇ ਹਜੇ ਘੜਨੇ ਨੂੰ ਰਹਿੰਦਾ ਉਹ ਅਲੱਗ ਆ। ਵੀ ਮੰਨ ਕੇ ਚਲੋ ਚਾਰ ਸੌ ਵੀਹ ਭਰੀ ਹੋ ਜਾਣੀ ਤੇ ਡੇਢ ਸੌ ਕੁਇੰਟਲ ਤੇ ਪਾਰ ਪਲੱਸ ਜਾ ਸਕਦਾ, ਡੇਢ ਸੌ ਤਾਂ ਪੱਕਾ ਹੈ ਹੀ ਆ। ਬਾਕੀ ਉੱਦਾਂ ਦਾ ਅਠਾਨਵੇਂ ਕੇ ਹੋਇਆ, ਉੱਦਾਂ ਤਾਂ ਘੱਟੇ ਲਦਾਣ ਤਾਂ। ਤੇ ਬਾਕੀ ਅੱਜ ਆਪਣਾ ਕੰਮ ਨਿਬੜ ਲੈਣਾ ਗੰਨੇ ਦਾ ਸਾਰਾ ਹੀ। ਬਾਕੀ ਬਈ ਆਪਣੇ ਹੁਣ ਇੱਕ ਜਿਹੜੀ ਕੁੱਤੀ ਸੂਣੇ ਵਾਲੀ ਤੀ ਹਸਕੀ, ਵੀਰ ਕਹਿੰਦੇ ਤੇ ਵੀ ਦਿਖਾਈ ਨਹੀਂ ਹੈਗੀ ਮੁੜ ਕੇ ਵੀਡੀਓ 'ਚ, ਤੇ ਅੱਜ ਤੁਹਾਨੂੰ ਦਿਖਾ ਵੀ ਦਊਂਗਾ ਘਰਾਂ ਜਾ ਕੇ। ਉਹ ਸੂ ਪਈ ਤੀ ਬਾਈ ਪਰਸੋਂ, ਤੇ ਪਰਸੋਂ ਸੂਈ ਤੋਂ ਬਾਅਦ ਇੱਕ ਕਬੂਤਰਾ ਜਦੇ ਮਰ ਲਿਆ ਤਾ ਉਹਦਾ। ਬਾਕੀ ਚਾਰ ਐਨ ਠੀਕ ਤੇ ਓਕੇ ਦੀ ਰਿਪੋਰਟ ਤੀ ਪੂਰੀ ਐਨ। ਉਹ ਫਿਰ ਕੱਲ੍ਹ ਦੋ ਮਰ ਲਏ, ਦੋ ਕੱਲ੍ਹ ਮਰ ਲਏ, ਦੋ ਅੱਜ ਮਰ ਲਏ, ਤੇ ਪੰਜੇ ਕਬੂਤਰੇ ਪੂਰੇ ਹੋ ਗਏ, ਬਚੇ ਨਹੀਂ ਹੈਗੇ। ਕੋਈ ਕਹਿੰਦਾ ਦੁੱਧ ਦੀ ਇਨਫੈਕਸ਼ਨ ਤੀ, ਕੋਈ ਕਹਿੰਦਾ ਵੀ ਠੰਡ ਵੀ ਗਰਮੀ ਮੰਨਦੇ ਆ, ਕੋਈ ਕਹਿੰਦਾ ਠੰਡ ਲੱਗ ਗਈ ਇਹਨਾਂ ਨੂੰ।
ਸਮਝ ਜਿਹੀ ਨਹੀਂ ਆਈ ਵੀ ਆਪਾਂ ਨੇ ਟੀਕੇ ਵੀ ਦੁੱਧ ਦੇ ਇਨਫੈਕਸ਼ਨ ਦੇ ਲਵਾਏ ਵੇ ਤੇ ਡਾਕਟਰ ਕਹਿੰਦਾ ਜੇ ਇਨਫੈਕਸ਼ਨ ਹੁੰਦੀ ਤਾਂ ਇਹਨਾਂ ਨੇ ਘੰਟਾ ਦੋ ਘੰਟੇ ਮਸੀ ਕੱਢਣੇ, ਚੌਵੀ ਘੰਟੇ ਵੀ ਕੱਢ ਗਏ ਚਾਰ ਕਬੂਤਰੇ ਤਾਂ। ਅਤੇ ਉਹਦੇ ਬਾਅਦ ਇੱਕ ਤਾਂ ਅਠਤਾਲੀ ਘੰਟੇ ਕੱਢ ਗਏ। ਐਨ ਵਧੀਆ ਅਤੇ ਠੀਕ ਠਾਕ ਅਤੇ ਸਾਰਾ ਕੁਝ ਦੁੱਧ ਦੱਧ ਪੀਂਦੇ ਤੇ ਕੁੱਤੀ ਬਥੇਰੀ ਸੰਭਾਲ ਰੱਖਦੀ ਤੀ, ਕੁੱਤੀ ਦੱਬਦੀ ਵੀ ਨਹੀਂ ਤੀ ਹੈਗੀ। ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਕਬੂਤਰੇ ਸਾਰੇ ਹੀ ਮਰ ਲਏ ਉਹ ਚਾਰੇ। ਬਾਕੀ ਹੁਣ ਦੋ ਤਾਂ ਦੱਬ ਕੇ ਆਉਣੇ ਆ, ਹੁਣ ਮਰੇ ਵੇ ਤੇ ਉਹ ਵੀ। ਬਾਕੀ ਦੋ ਆਪਾਂ ਦੱਬਦੇ ਤੇ ਉਹ ਵੀਡੀਓ 'ਚ ਨਹੀਂ ਦਿਖਾਏ ਹੈਗੇ, ਵੀ ਮਨ ਜਿਹਾ ਹੀ ਨਹੀਂ ਕਰਦਾ ਤਾ, ਕਿਉਂਕਿ ਘਰ 'ਚੋਂ ਚਲੋ ਕੋਈ ਵੀ ਚੀਜ਼ ਜਾਂਦੀ ਹੈ ਨਾ। ਅਤੇ ਬਾਕੀ ਹੁਣ ਦੋ ਦੱਬ ਕੇ ਆਉਣੇ ਆ ਉਹ ਵੀ। ਕੁੱਤੀ ਵੀ ਹੁਣ ਜਮਾਂ ਹੀ ਉਹ ਕਰੂੰਗੀ ਵੀ ਦੋ ਤਿੰਨ ਦਿਨ ਤਾਂ ਜ਼ਿਆਦਾ ਹੀ ਕੁਛ। ਹੁਣ ਕੁੱਤੀ ਹੱਥ ਵੀ ਨਹੀਂ ਲਾਉਣ ਦਿੰਦੀ, ਵੱਢਦੀ ਵੀ ਤੀ, ਕਬੂਤਰੀਆਂ ਦਾ ਇੰਨਾ ਖਿਆਲ ਰੱਖਦੀ ਤੀ। ਬਾਕੀ ਚਲੋ ਜੋ ਕਿਸਮਤ 'ਚ ਆ, ਉਹਨਾਂ ਦੀ ਵਧੀ ਲਿਖੀ ਵੀ ਇੰਨੀ ਕੁ ਤੀ ਅਤੇ ਉਹ ਹੋ ਗਏ ਪੂਰੇ। ਬਾਕੀ ਹੁਣ ਇੱਧਰ ਗੰਨਾ ਘੜ ਹੋ ਰਿਹਾ, ਉਹਦੇ ਬਾਅਦ ਆਪਾਂ ਸਵੇਰ ਦੇ ਬੂਟਿਆਂ 'ਚ ਪਾਣੀ ਪਾਉਣ ਲੱਗੇ ਵੇ ਹਾਂ। ਉਹ ਬੂਟਿਆਂ 'ਚ ਸਾਰਿਆਂ 'ਚ ਪਾਣੀ ਪਾਇਆ ਟੁੱਲੂ ਪੰਪ ਨਾਲ, ਰਾਤ ਵੀ ਪਾ ਗਏ ਅਤੇ ਰਾਤ 'ਚ ਬੱਚਾ ਖਾਲੀ ਹੋ ਗਿਆ ਤਾਂ। ਬਾਕੀ ਬਾਈ ਇੱਧਰ ਬੂਟਿਆਂ ਨੂੰ ਨਿਗਾਹ ਮਾਰੋ ਤੁਸੀਂ, ਬੂਟੇ ਬਹੁਤ ਸੋਹਣੇ ਚੱਲੇ ਵੇ ਇੱਧਰਲੀ ਸਾਈਡ ਸਾਰੇ। ਆਹ ਸਾਰਾ ਬੂਟਾ ਇੱਕ ਸਾਰ ਚੱਲਿਆ ਪਿਆ। ਕਿਤੇ ਕਿਤੇ ਵਿੱਚ ਬੂਟਾ ਜਿਹੜਾ ਟੇਢਾ ਵਿੰਗਾ ਜਿਕਣਾ ਉਹ ਹੋਇਆ ਪਿਆ, ਉਹ ਜੜ ਹਿੱਲੀ ਵੀ ਆ, ਉਹ ਮਾੜਾ ਰਹਿ ਗਿਆ। ਜਿਕਣਾ ਹੁਣ ਆਹ ਛਿੱਟੀ ਆਪਾਂ ਨੇ ਬਾਅਦ ਚੋਂ ਲਾਈ ਤੀ, ਇਹ ਵੀ ਮਾੜੀ ਆ ਥੋੜ੍ਹੀ। ਬਾਕੀ ਆਹ ਸਾਈਡ ਦੇਖੋ ਸਾਰੇ ਬੂਟੇ ਬਈ ਇਹ ਦੋ ਸਾਲ ਦੇ ਕਹਿੰਦੇ ਵੀ ਦੋ ਸਾਲ ਦੇ ਬੂਟੇ ਹੋਏ ਵੀ ਹੁੰਦੇ ਆ ਨਾ, ਇੰਨੀ ਮੋਟਾਈ ਕਰੀ ਵੀ ਆ ਬੂਟਿਆਂ ਨੇ। ਬਾਕੀ ਬਹੁਤ ਸੋਹਣਾ ਚੱਲੇ ਵੇ ਆ। ਬਾਕੀ ਆਪਾਂ ਨੇ ਬਈ ਉਹ ਦੂਏ ਦੀ ਵੀ ਸੰਭਾਲ ਕਰੀ ਵੀ ਆ ਪੂਰੀ, ਉਹਨਾਂ ਦੀ ਦੇਖ ਰੇਖ ਪੂਰੀ ਚੱਲ ਰਹੀ ਆ। ਆਹ ਦੇਖੋ ਬੂਟਾ ਵਧੀਆ ਤਿਆਰ ਹੋਇਆ। ਆਹ ਦਸ ਨੰਬਰ ਛਿੱਟੀ ਹੈ ਇੱਧਰ ਸਾਰੀ। ਇਹਨਾਂ ਦੀ ਪਛਾਣ ਇੱਕਣਾ ਹੁੰਦੀ ਹੈ ਦਸ ਨੰਬਰ ਦੀ। ਆ ਦੇਖੋ ਇਹ ਥੋੜ੍ਹਾ ਜਿਹਾ ਨਾ ਵੀ ਪੂਰੇ ਪੂਰੇ ਜਿਹੇ ਰਹਿੰਦਾ, ਇਹ ਲਾਈਨਾਂ ਵਾਲਾ ਹੁੰਦਾ ਹੈ, ਠੀਕ ਆ। ਬਾਕੀ ਤੁਹਾਨੂੰ ਵਿੱਚ ਹੋਰ ਵੀ ਦਿਖਾ ਦਿੰਦਾ ਮੈਂ। ਇਹ ਆ ਨੌ ਨੰਬਰ ਛਿੱਟੀ, ਇਹਦੇ 'ਚ ਆਹ ਦਾਣੇ ਹੁੰਦੇ ਆ, ਇਹ ਦਾਣੇ ਹੁੰਦੇ ਆ, ਇਹਦੇ 'ਚ ਆਹ ਯੂ ਜਿਹਾ ਬਣਦਾ ਹੁੰਦਾ ਡਬਲਿਊ। ਆਹ ਦੇਖੋ, ਠੀਕ ਆ, ਇਹ ਅਲੱਗ ਅਲੱਗ ਹੁੰਦੀ ਆ। ਬਾਕੀ ਉਹ ਵੀ ਬੂਟਾ ਆਪਾਂ ਨੇ ਦੁਬਾਰੇ ਲਾਇਆ ਤਾਂ ਇਹ ਵੀ ਸੁੱਕਿਆ ਪਿਆ ਆ। ਇਹਨੂੰ ਹੁਣ ਸਿੱਧਾ ਸੁੱਧਾ ਕਰਾਂਗੇ। ਬਾਕੀ ਛੰਗਾਈ ਤਾਂ ਆਪਾਂ ਨੇ ਕਰਨੀ ਨਹੀਂ ਹੈਗੀ ਹੁਣ। ਅਤੇ ਗੰਨੇ ਪਰ ਦੇਖਦੇ ਹਾਂ ਜਿਵੇਂ ਜੇ ਗਡਾਈ ਨਾਲ ਲੋਟ ਆਵੇ ਤਾਂ ਗਡਾਈ। ਜਿੱਕਣਾ ਹੁਣ ਆਹ ਬੂਟੀ ਜੀ ਇਹ ਬਹੁਤ ਫੈਲਦੀ ਆ, ਇਹਨੂੰ ਵਢਾ ਕੇ ਪਹਿਲਾਂ ਬੰਦੇ ਨਾਲ ਲਾ ਕੇ ਨਾਲ ਇੱਕ ਰੱਖ ਕੇ ਸਾਰੀ ਬਾਹਰ ਕੱਢ ਦੇਣੀ, ਫਿਰ ਉਹਦੇ ਬਾਅਦ ਗਡਾਈ ਕਰਾਉਣੇ ਪਾਣੀ ਲਾ ਕੇ। ਅਤੇ ਬੂਟੇ ਬਾਕੀ ਤਕਰੀਬਨ ਸਾਰੇ ਵਧੀਆ, ਜਿਹੜੇ ਹੈਗੇ ਤੇ ਇੱਕ ਵਿੱਚ ਦਫਾੜ ਜਿਹੇ ਹੋਏ ਵੇ ਉਹ ਆਪਾਂ ਨੇ ਵੱਢਤੇ ਤੇ ਹੁਣ ਆਹ ਗੰਨੇ ਦੇ ਵਿੱਚ ਤੇ ਜਿਹੜੇ ਉਹ ਰਹਿਣੇ ਆ ਇੱਕ ਦੋ, ਉਹਨਾਂ ਨੂੰ ਵੀ ਛਾਂਗ ਦਾਂਗੇ ਆਪਾਂ ਵੀ ਜਿਹੜੇ ਉੱਪਰ ਦੋ ਮੂੰਹ ਜਿਹੇ ਹੋਏ ਵੇ ਤੇ। ਬਾਕੀ ਹੁਣ ਰੂਟਾਵੇਟਰ ਫੇਰਦੇ ਹਾਂ, ਰੂਟਾਵੇਟਰ ਪਾ ਕੇ ਲਿਆਉਂਦੇ ਹਾਂ, ਉਹ ਗੰਨੇ ਪਰ ਰੂਟਾਵੇਟਰ ਫੇਰ ਦਈਏ, ਕਿਉਂਕਿ ਫਿਰ ਹੁਣ ਕੱਖ ਜਿਹਾ ਹੋਈ ਜਾਂਦਾ, ਫਿਰ ਪਾਣੀ ਵੀ ਲਾਉਂਦੇ ਆ ਰੋਜ਼ ਬੂਟਿਆਂ ਨੂੰ, ਉਸ ਹਿਸਾਬ ਨਾਲ ਹੁਣ ਕਰਕੇ ਆਪਾਂ ਨਿਬੇੜ ਦਈਏ ਇਹਦਾ। ਬਾਕੀ ਜਾਨੂੰ ਲੱਦਦੇ ਫਿਰ ਤੁਹਾਨੂੰ ਦਿਖਾਉਂਦੇ ਆ।
ਵੀ ਆਹ ਕਬੂਤਰ ਨੇ ਤੇ ਆਹ ਵੀ ਦੋ ਮਰ ਗਏ ਹੁਣ। ਉਹ ਮੱਖੀ ਉਹ ਬਹੁਤ ਹੋ ਗਈ ਇਹਨਾਂ 'ਤੇ। ਕਬੂਤਰ ਬਹੁਤ ਜ਼ਿਆਦਾ ਹੀ ਸੋਹਣੇ ਨੇ, ਸਾਰੇ ਨੀਲੇ ਤੇ, ਬਾਕੀ ਇੱਕ ਆਹ ਭੂਰੀ ਕੁੱਤੀ ਤੀ, ਬਾਕੀ ਸਾਰੇ ਕੁੱਤੇ ਨੀਲੇ ਤੇ। ਬਾਕੀ ਹੁਣ ਇਹਨੂੰ ਕੱਢਦੇ ਹਾਂ ਬਾਹਰ, ਘੁਮਾਉਂਦੇ ਹਾਂ ਇਹਨੂੰ ਅਤੇ ਕਬੂਤਰਾਂ ਨੂੰ ਫਿਰ ਦੱਬੇ ਆਈਏ, ਫਿਰ ਸਫਾਈ ਵੀ ਕਰਦੀ ਆ ਨਾਲੇ। ਬਾਕੀ ਕੁੱਤੀ ਦਾ ਵੀ ਮੂੰਹ ਉੜਿਆ ਪਿਆ ਹੁਣ, ਪਹਿਲਾਂ ਕੱਦੀ ਭੌਂਕੀ ਵੀ ਜਾਂਦੀ ਤੇ ਹੁਣ ਤਾਂ ਜਮਾਂ ਹੀ ਨਹੀਂ ਬੋਲਦੀ।
ਲਓ ਵੀ ਇਹ ਵੀ ਹੁਣ ਲਾਸਟ ਵਾਰੀ ਮਿਲ ਕੇ ਚੱਲੇ ਬਸ। ਆਹ ਜ਼ਿੰਦਗੀ ਇਹਨਾਂ ਦੀ, ਦੁਨੀਆ ਪਰ ਆਏ ਆ, ਦੋ ਮਹੀਨੇ ਹੋ ਗਏ ਉਡੀਕਦੇ ਨੂੰ। ਅੱਜ ਆਪਣੇ ਹੱਥਾਂ ਨਾਲ ਹੀ ਫੇਰ ਚੱਲ ਭੇਜਣ ਲੱਗਿਆ। ਬਾਕੀ ਦੋ ਇੱਧਰ ਦੱਬੇ ਤੇ ਕੱਲ੍ਹ, ਦੋ ਅੱਜ ਇਹਦੇ ਕੋਲੇ ਇਹ ਵੀ ਆ ਗਏ। ਮਨ ਤਾਂ ਨਹੀਂ ਕਰਦਾ, ਪਰ ਸੋਹਣੇ ਦੇਖੋ ਬਈ ਕਿੰਨੇ, ਇੰਨਾ ਜ਼ਿਆਦਾ ਸੋਹਣਾ ਰੰਗ ਦਾ, ਨੀਲੇ ਰੰਗ ਦਾ ਇਹਨਾਂ ਦਾ ਵੀ। ਮੈਨੂੰ ਤਾਂ ਜਿੱਥੇ ਤੱਕ ਲੱਗਦਾ ਨੀਲੀਆਂ ਹੀ ਅੱਖਾਂ ਹੋਣੀਆਂ ਇਹਨਾਂ ਦੀਆਂ, ਜੇ ਅੱਖਾਂ ਖੁੱਲ੍ਹ ਗਈਆਂ। ਮੈਨੂੰ ਤਾਂ ਇੰਨਾ ਚਾਅ ਚੜ੍ਹਿਆ ਵਾ ਤਾਂ ਮੈਂ ਕਿਹਾ ਲੈ ਵੀ ਘਰਾਂ ਰੌਣਕ ਵਾਲਾ ਕੰਮ ਫੇਰ ਹੋ ਗਿਆ। ਪਰ ਜੋ ਲਿਖਿਆ ਹੋਇਆ ਤੁਸੀਂ ਕਹੀ ਮਾੜੀ ਜੋ ਲਿਖਿਆ ਵਾ ਬਾਈ ਉਨਾ ਕੁ ਹੋਣਾ, ਦਾਣਾ ਪਾਣੀ ਇੰਨਾ ਕੁ ਤਾਂ ਇਹਨਾਂ ਦਾ। ਬਾਕੀ ਉੱਧਰ ਹੁਣ ਕੁੱਤੀ ਨੇ ਪੂਰਾ ਗਾਹ ਪਾਇਆ ਪਿਆ ਤਾ ਘਰਾਂ, ਉਹਨੂੰ ਬੰਨ੍ਹ ਕੇ ਪਿੰਜਰੇ 'ਚ ਤਾਂ ਫਿਰ ਮਸੀਂ ਉਹ ਕੱਢੇ, ਉਹ ਕੱਢਣ ਨਾ ਦੇਵੇ, ਡੰਡੇ ਨਾਲ ਖਿੱਚ ਕੇ ਕਰੇ ਉੱਧਰ ਨੂੰ। ਬਾਕੀ ਹੁਣ ਲੂਣ ਪਾ ਦੇਣਾ ਭਾਈ, ਲੂਣ ਨਾਲ ਆਏਂ ਆ ਵੀ ਛੇਤੀ ਇਹਨਾਂ ਦਾ ਸਰੀਰ ਧਰਤੀ ਨੂੰ ਕਬੂਲ ਹੋ ਜਾਊਗਾ। ਬਾਕੀ ਝੋਲਾ ਜਿਹਾ ਵੀ ਪਾਏ ਤਾਂ ਉੱਪਰ, ਇਹ ਕਿਆ ਕਰਨਾ। ਲਓ ਜੀ, ਬਾਏ ਬਾਏ। ਹੋਰ ਊਂ ਵੀ ਬਾਈ ਮਾੜਾ ਜਿਹਾ ਦੇਖ ਕੇ ਟੋਆ ਡੂੰਘਾ ਮਾਰ ਕੇ ਦੱਬਣੇ ਪੈਂਦੇ ਇੱਥੇ, ਨਹੀਂ ਕੁੱਤੇ ਕੱਢ ਲੈਂਦੇ ਆ। ਆਪਣਾ ਹੁਣ ਖੇਤ ਵੀ ਕੋਈ ਵਿਹਲਾ ਨਹੀਂ ਹੈਗਾ, ਨਹੀਂ ਉਹ 'ਚ ਦੱਬ ਦੇਣ ਤੇ ਹੁਣ, ਕਿਉਂਕਿ ਪਟਾਈ ਕਰਨੀ ਪੈ ਜਾਂਦੀ ਹੈ ਫਿਰ ਉਹਨਾਂ ਦੀ ਆਤਮਾ ਐ ਨਾ, ਸੌਰੀ, ਹੱਡੀਆਂ ਵਿਚਾਰਿਆਂ ਦੀਆਂ ਐਂ ਰੁਲਦੀਆਂ ਫਿਰਨਗੀਆਂ। ਉਰੇ ਆਏ ਆ ਖਾਲੀ ਹੁਣ ਘੱਟੋ ਘੱਟ ਪੰਦਰਾਂ ਸਾਲ ਵੀਹ ਸਾਲ ਇੱਥੇ ਕਿਸੇ ਨੇ ਨਹੀਂ ਛੇੜਨੇ ਹੈਗੇ। ਜਾਨੂੰ ਤਾਂ ਇਹ ਸਾਲਾਂ 'ਚ ਗਲ ਜਾਂਦੇ ਆ, ਛੇ ਕੁ ਮਹੀਨੇ ਮਹੀਂ ਲੱਗਦੇ। ਉੱਧਰ ਜੱਗੇ ਇਹਨਾਂ ਦਾ ਮੇਮਣਾ ਮਰਿਆ ਅਤੇ ਮੈਨੂੰ ਪਤਾ ਨਹੀਂ ਤਾਂ ਜੱਗੇ ਇਹਨਾਂ ਨੇ ਉੱਥੇ ਹੀ ਦੱਬਿਆ ਤਾ, ਜਗ੍ਹਾ ਤੀ ਆਪਣੇ ਖਾਲੀ ਜਿਹੀ ਪਈ, ਮੈਂ ਉੱਦਣ ਉੱਥੇ ਹੀ ਦੱਬਣ ਲੱਗਿਆ ਜਿਹੜਾ ਪਹਿਲਾਂ ਮਰਿਆ। ਉਹ ਟੋਆ ਮਾਰਿਆ ਗਾਂਹ ਉਹਦੀਆਂ ਹੱਡੀਆਂ ਉੱਕਣੀ ਪਈਆਂ, ਐਂ ਨਿਕਲੇ ਆਉਂਦੀਆਂ। ਤਾਂ ਕਰਕੇ ਹੁਣ ਨਦੀ 'ਚ ਲੈ ਕੇ ਆਇਆ, ਨਦੀ 'ਚ ਉਰੇ ਦੱਬ ਦੀ ਦੀਆਂ।
ਉਰੇ ਫਿਰ ਬਾਕੀ ਬਈ ਜਿਹੜੀ ਘੋੜੀ ਤੀ ਆਪਣੀ, ਉਹ ਵੀ ਮੈਨੂੰ ਲੱਗਦੀ ਇੱਥੇ ਆਹ ਇੱਥੇ ਜੇ ਦੱਬੀ ਤੀ ਅਸੀਂ। ਟੈਂਪੂ ਉਰੀ ਲੈ ਆਏ ਤੇ ਸਿੱਧੀ ਜਦ ਮਰੀ ਤੀ ਉਹ ਟੈਂਪੂ 'ਚ ਲਿਆ ਕੇ ਉਰੀ ਦੱਬੀ ਤੀ ਅਸੀਂ ਉਹ ਵੀ, ਕਿਉਂਕਿ ਟੋਆ ਬਹੁਤ ਡੂੰਘਾ, ਮਸ਼ੀਨ 'ਤੇ ਮਰਵਾਇਆ ਤਾਂ ਆਪਾਂ ਨੇ, ਫਿਰ ਉਰੇ ਦੱਬ ਕੇ ਗਏ ਤੇ। ਪਰ ਮਨ ਨਹੀਂ ਕਰਦਾ ਬਈ ਐਂ ਦੱਬਣ ਨੂੰ, ਸਾਲਾ ਦੁੱਖ ਬਹੁਤ ਹੁੰਦਾ ਐ ਸਾਲੀ ਘਰ ਦੀ ਚੀਜ਼ ਨਾ ਜਾਂ ਜਾਂਦੀ ਆ ਦੂਰ ਹੁੰਦੀ ਆ। ਮੈਨੂੰ ਤਾਂ ਇੰਨਾ ਚਾਅ ਚੜ੍ਹਿਆ ਪਿਆ ਵੀ ਚੱਲ ਖੇਲੇ ਕਰੂੰਗੇ, ਰੌਣਕ ਲੱਗ ਗਈ ਹੋਰ। ਬਾਕੀ ਹੁਣ ਲਿਖੀ ਵੀ ਇੰਨੀ ਕੁ ਤੀ ਇਹਨਾਂ ਦੀ। ਮੈਂ ਤਾਂ ਹਜੇ ਹੱਥ ਲਾ ਕੇ ਵੀ ਨਹੀਂ ਦੇਖੇ ਉੱਦਣ, ਮੈਂ ਤਾਂ ਕੋਲ ਵੀ ਨਹੀਂ ਗਿਆ। ਮੈਂ ਕੁੱਤੀ ਕਈ ਵਾਰ ਕਾਨ 'ਤੇ ਹੱਥ ਲਾਏ ਜੇ ਨਾ ਦੰਦੀਆਂ ਵੱਢਣ ਲੱਗ ਜਾਂਦੀ, ਪਰ ਉਹ ਤਾਂ ਕੋਲੇ ਨਹੀਂ ਜਾਣ ਦਿੰਦੀ ਸੀ ਉੱਦਣ। ਬਸ ਘੁਮਾਈ ਉਹ ਆ, ਘੁਮਾ ਕੇ ਫਿਰ ਮੈਂ ਚੱਲ ਜੇ ਗੰਦ ਮੰਦ ਵਿੱਚ ਵੀ ਕਰਿਆ ਤਾਂ ਚੱਕਣਾ ਵੀ ਮਨਜ਼ੂਰ ਆ, ਪਰ ਛੇੜਨੇ ਨਹੀਂ ਕਬੂਤਰੇ। ਪਰ ਡਰਦਾ ਤਾਂ ਜਿਹੜੀ ਗੱਲ ਤੇ ਉਹੀ ਕੰਮ ਹੋ ਗਿਆ ਹੁਣ। ਚਲੋ ਬਾਕੀ ਕੋਈ ਨਹੀਂ, ਜੋ ਹੋਣਾ ਤਾਂ ਹੋ ਗਿਆ ਹੁਣ। ਕਰਦੇ।